ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਆ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, tractor, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਇੱਕ ਵਾਰ ਫੇਰ ਤੋਂ ਟਰੈਕਟਰ ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ ਫੇਸਬੁੱਕ ਪੇਜ ਖੇਤੀਬਾੜੀ ਦੇ ਸੰਦਾਂ ਦਾ ਕਾਰੋਬਾਰ। ਅੱਜ ਅਸੀਂ ਲੈ ਕੇ ਆਏ ਹਾਂ ਜੀ ਜਗਤਜੀਤ ਲਾਈਕਾ ਦਾ 830 ਕੰਪਿਊਟਰ ਕਰਾਹਾ ਵਿਕਾਊ ਆ, 2018 ਮਾਡਲ, 2,40,000 ਰੇਟ, ਏਰੀਆ ਪਿੰਡ ਮਹਿਮੂਦਪੁਰ ਅੱਡਾ, ਅਮਰਕੋਟ ਪੱਟੀ, ਤਰਨਤਾਰਨ। 99140 98 ਪੂਰਾ 300 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਸਵਰਾਜ 855 tractor ਵਿਕਾਊ ਹੈ ਜੀ, 2019 ਮਾਡਲ, ਹਰਿਆਣਾ ਨੰਬਰ ਹੈ ਜੀ, ਫਸਟ ਪਾਰਟੀ, 85% ਟਾਇਰਾਂ ਦੀ ਕੰਡੀਸ਼ਨ ਤੇ ਬਾਕੀ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਵੀਰ ਨੇ ਬਹੁਤ ਸੋਹਣੀ ਵੀਡੀਓ ਬਣਾ ਕੇ ਭੇਜੀ ਹੈ। ਤੇ ਰੇਟ ਦੀ ਗੱਲ ਕਰੀਏ ਤਾਂ 5,95,000 ਰੇਟ ਹੈ ਜੀ ਇਹਦਾ। 8528062597 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸਵਰਾਜ 855 tractor ਨੂੰ ਖਰੀਦ ਸਕਦੇ ਹੋ। KS ਦਾ ਰੀਪਰ ਵਿਕਾਊ ਹੈ ਜੀ, 2020 ਮਾਡਲ, ਏਰੀਆ ਮੋਗਾ। ਕੰਡੀਸ਼ਨ ਦੀ ਗੱਲ ਕਰੀਏ ਤਾਂ ਬਿਲਕੁਲ ਸਾਫ਼ ਕੰਡੀਸ਼ਨ ਹੈ, ਕਿਸੇ ਪਾਸੋਂ ਗਲਿਆ ਸੜਿਆ ਨਹੀਂ, ਬਿਲਕੁਲ ਓਕੇ ਹੈ ਜੀ, ਤੁਸੀਂ ਚੈੱਕ ਕਰਕੇ ਖਰੀਦ ਸਕਦੇ ਹੋ। ਰੇਟ ਹੈ ਜੀ 2,15,000। 6234944906 ਇਸ ਨੰਬਰ ਤੇ ਫੋਨ ਕਰਕੇ KS ਦਾ ਰੀਪਰ ਹੈ ਜਿਹੜਾ 2,15,000 ਰੁਪਏ ਦੇ ਵਿੱਚ 2020 ਮਾਡਲ ਤੁਸੀਂ ਖਰੀਦ ਸਕਦੇ ਹੋ। ਰਿਟਜ਼ ਗੱਡੀ ਵਿਕਾਊ ਹੈ ਜੀ, ਗੱਡੀ ਹਰਿਆਣਾ ਨੰਬਰ ਹੈ, 2013 ਮਾਡਲ, ਫੈਮਿਲੀ ਕਾਰ, ਏਰੀਆ ਭਗਤਾ ਭਾਈ ਕਾ, 2,35,000 ਰੁਪਇਆ ਡਿਮਾਂਡ ਰੱਖੀ ਗਈ ਹੈ ਜੀ। ਤੇ ਬਾਕੀ ਕਾਗਜ਼ ਵਗੈਰਾ ਪੂਰੇ ਨੇ, ਕੋਈ ਕਮੀ ਪੇਸ਼ੀ ਨਹੀਂ ਗੱਡੀ 'ਚ, ਕੋਈ ਐਕਸੀਡੈਂਟ ਨਹੀਂ ਹੈਗਾ, ਏਸੀ ਹੀਟਰ ਵਧੀਆ ਚੱਲਦਾ ਹੈ। 9464272871 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਰਿਟਜ਼ ਗੱਡੀ 2013 ਮਾਡਲ 2,35,000 ਚ ਖਰੀਦ ਸਕਦੇ ਹੋ। 60 ਫਾਰਮ ਟਰੈਕ tractor ਵਿਕਾਊ ਹੈ ਜੀ, 2011 ਮਾਡਲ, ਹਰਿਆਣਾ ਨੰਬਰ ਹੈ ਜੀ, ਏਰੀਆ ਮੌੜ ਮੰਡੀ, 75% ਟਾਇਰਾਂ ਦੀ ਕੰਡੀਸ਼ਨ, ਇੰਜਨ ਗੇਅਰ ਦਾ ਓਕੇ ਹੈ, ਮਾਲਕ ਵੀਰ ਨੇ ਫੁੱਲ ਗਰੰਟੀ ਦਿੱਤੀ ਹੈ, ਕੋਈ ਕਮੀ ਪੇਸ਼ੀ ਨਹੀਂ, ਬਸ ਤੁਸੀਂ ਡੀਲ ਕਰ ਸਕਦੇ ਹੋ। ਰੇਟ ਹੈ ਜੀ 3,40,000। 99880 83625 ਇਸ ਨੰਬਰ ਤੇ ਫੋਨ ਕਰਕੇ 60 ਫਾਰਮ ਟਰੈਕ tractor ਤੁਸੀਂ ਖਰੀਦ ਸਕਦੇ ਹੋ। Activa 6G scooty ਵਿਕਾਊ ਹੈ ਜੀ, 2020 model last, Haryana number, excellent condition, area Karnal, rate ਹੈ ਜੀ 66,000, 66,000 ਰੁਪਏ ਰੇਟ ਰੱਖਿਆ ਗਿਆ, 2020 ਮਾਡਲ ਲਾਸਟ ਹੈ ਜੀ। 9253330075 ਇਸ ਨੰਬਰ ਤੇ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲੇ ਪਹੁੰਚ ਸਕੇ। ਇਨੋਵਾ ਗੱਡੀ ਵਿਕਾਊ ਹੈ ਜੀ, ਟੌਪ ਮਾਡਲ 2005, ਨਵੇਂ ਟਾਇਰ ਨੇ, ਪਾਸਿੰਗ 2026 ਤੱਕ ਹੈ, ਏਰੀਆ ਸਰਦੂਲਗੜ੍ਹ, ਪੰਜਾਬ ਨੰਬਰ ਹੈ ਗੱਡੀ, ਕਾਗਜ਼ ਵਗੈਰਾ ਓਕੇ ਨੇ ਜੀ। ਰੇਟ 1,85,000। 77 ਪੂਰਾ 428 565 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਗੱਡੀ ਨੂੰ ਖਰੀਦ ਸਕਦੇ ਹੋ।
ਵੀਡੀਓ ਕਿਵੇਂ ਲੱਗੀ ਜੀ, ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਵੀਡੀਓ ਪਸੰਦ ਆਈ ਤਾਂ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ। Arjun 555 tractor ਵਿਕਾਊ ਹੈ ਜੀ, top model 2012, power steering, double clutch, area Faridkot, rate 3,60,000, 3,60,000 ਰੁਪਏ ਰੇਟ ਰੱਖਿਆ ਗਿਆ। 2012 ਮਾਡਲ ਹੈ ਜੀ, double clutch, power steering, area Faridkot, Arjun 555 tractor ਵਿਕਾਊ ਹੈ ਜੀ। 9417596844 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। Ace 450 tractor ਵਿਕਾਊ ਹੈ ਜੀ, ਰੇਟ 2,35,000, ਏਰੀਆ ਜੀ ਮੰਡੀ ਡੱਬਵਾਲੀ, ਇੰਜਨ ਗੇਅਰ ਦੀ ਫੁੱਲ ਗਰੰਟੀ ਹੈ। ਬਾਕੀ ਮਾਲਕ ਵੀਰ ਦਾ ਨੰਬਰ ਦਿੱਤਾ ਹੋਇਆ ਜੀ, ਇਸ ਨੰਬਰ ਤੇ ਕਾਲ ਕਰਕੇ ਸਾਰੀ ਜਾਣਕਾਰੀ ਲੈ ਸਕਦੇ ਹੋ। ਨੰਬਰ ਨੋਟ ਕਰ ਲਓ, 9053345442। ਇਸ ਨੰਬਰ ਤੇ ਫੋਨ ਕਰਕੇ Ace 450 tractor 2,35,000 ਚ ਖਰੀਦ ਸਕਦੇ ਹੋ। ਸੋਨਾਲੀਕਾ 60 ਵਰਲਡ ਟਰੈਕ tractor ਵਿਕਾਊ ਆ, 2015 ਮਾਡਲ, ਪੰਜਾਬ ਨੰਬਰ ਹੈ ਜੀ, ਏਰੀਆ ਨਿਹਾਲ ਸਿੰਘ ਵਾਲਾ, 4,65,000 ਰੁਪਏ ਰੇਟ ਰੱਖਿਆ ਗਿਆ ਜੀ। 9815633079, 9815633079 ਇਸ ਨੰਬਰ ਤੇ ਫੋਨ ਕਰਕੇ tractor ਤੁਸੀਂ ਖਰੀਦ ਸਕਦੇ ਹੋ। ਜੌਨ ਡੀਅਰ 5045 4x4 tractor ਵਿਕਾਊ ਹੈ ਜੀ, 2015 ਮਾਡਲ, ਨਵੇਂ ਟਾਇਰ, 1800 ਘੰਟੇ ਚੱਲਿਆ, ਪੰਜਾਬ ਨੰਬਰ, ਪਹਿਲੇ ਨਾਂ ਹੈ ਜੀ, ਪੰਜਾਬ ਨੰਬਰ ਹੈ ਜੀ, ਟਾਇਰ ਨਵੇਂ ਨੇ, ਏਰੀਆ ਮੋਗਾ, ਰੇਟ ਹੈ ਜੀ 5,75,000। 9814283110 ਇਸ ਨੰਬਰ ਤੇ ਫੋਨ ਕਰਕੇ ਤੁਸੀਂ tractor ਨੂੰ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ।
ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਆਪਾਂ ਮੁਕਤਸਰ ਜ਼ਿਲ੍ਹੇ ਦੇ 5.25 ਕਿੱਲਿਆਂ ਦੇ ਟੱਕ ਦੀ ਜਾਣਕਾਰੀ ਦੇਣ ਲੱਗੇ ਹਾਂ। ਇਹਦਾ ਜੀ ਲਿੰਕ ਰੋਡ ਦੇ ਉੱਤੇ 2 ਕਿੱਲਿਆਂ ਦਾ ਫਰੰਟ ਆ ਜੀ, ਇੱਕ ਵਿੱਚ ਮੋਟਰ ਆ ਤੇ ਨਹਿਰੀ ਪਾਣੀ ਫੁੱਲ ਆ। ਨਹਿਰੀ ਪਾਣੀ ਲਈ ਪਾਈਪਾਂ ਪਈਆਂ ਹੋਈਆਂ ਨੇ ਤੇ ਇਹ ਲਿੰਕ ਰੋਡ ਆ ਜੀ, ਇਹ ਫਰੰਟ ਆ ਜੀ ਵਾਹਣ ਦਾ, ਡਾਕਰ ਵਾਹਣ ਆ ਜੀ। 70,000 ਰੁਪਏ ਨੂੰ ਠੇਕੇ ਤੇ ਵਾਹਣ ਲੱਗਦਾ ਜੀ ਇਹ। ਤੇ 2 ਕਿੱਲੇ ਫਰੰਟ ਆ, 2.5 ਕਿੱਲੇ ਹੋਊਗਾ ਜੀ, 2.5 ਕਿੱਲੇ ਫਰੰਟ ਆ ਇਸ ਦਾ। ਤੇ ਡਾਕਰ ਵਾਹਣ ਆ ਜੀ, ਬਹੁਤ ਵਧੀਆ ਮੁੱਛਲ ਝੋਨੇ ਹੁੰਦੇ ਨੇ, ਮਿੱਠੇ ਪਾਣੀ ਆ ਜੀ, ਨਹਿਰੀ ਪਾਣੀ ਫੁੱਲ ਆ ਇਸ ਦਾ। ਇੱਕ ਵਿੱਚ ਮੋਟਰ ਆ ਇਹਦੇ 5.25 ਕਿੱਲਿਆਂ ਦੀ ਇਹ ਵਾਹਣ ਆ ਜੀ। ਕਣਕ ਕੁਣਕ ਖੜੀ ਆ, ਝੋਨਾ ਮੁੱਛਲ ਸੀ ਇਹਦੇ 'ਚ।
ਬਹੁਤ ਸੋਹਣੀ ਲੋਕੇਸ਼ਨ ਹੈ ਇਹਦੀ। ਸ਼ਹਿਰ ਤੋਂ 12 ਕੁ ਕਿਲੋਮੀਟਰ ਦੂਰ ਹੈ ਇਹ ਮੁਕਤਸਰ ਤੋਂ ਵਾਹਣ, ਤੇ ਇੱਕ ਸਾਈਡ ਹੀ ਆ ਵਾਹਣ ਕੁਛ। ਇਹ ਦੋ ਪੱਖੇ ਆ ਜੀ ਵਾਹਣ ਦੇ, 3 ਕਿੱਲੇ ਇੱਕ ਸਾਈਡ ਆ ਜੀ ਤੇ 2.25 ਕਿੱਲੇ ਵਾਹਣ ਇਸ ਵਹੀ ਦੇ ਇੱਕ ਸਾਈਡ ਨੇ। 5.25 ਕਿੱਲਿਆਂ ਦਾ ਟੱਕ ਆ ਜੀ ਇਹ, ਖਾਸ ਨੰਬਰ ਆ, ਤਕਸੀਮ ਨੰਬਰ ਨੇ ਇਹ, ਤੇ ਤਕਸੀਮ ਟੱਕ ਆ ਇਹ ਜੀ। ਕਰੋ ਜੀ ਚੈੱਕ, ਬਹੁਤ ਸੋਹਣੀ ਲੋਕੇਸ਼ਨ ਆ, ਡਾਕਰ ਵਾਹਣ ਆ ਜੀ ਕਾਲੀ ਮਿੱਟੀ ਦੇ। ਮੁਕਤਸਰ ਜ਼ਿਲ੍ਹੇ ਦਾ ਇਹ ਵਾਹਣ ਆ ਜੀ ਜਿਹੜੀ ਤੁਹਾਨੂੰ ਆਪਾਂ ਦਿਖਾ ਰਹੇ ਹਾਂ। ਹਾਂਜੀ, ਇਹ ਪਿੰਡ ਦੇ ਨੇੜੇ ਹੀ ਰਹਿ ਜਾਂਦਾ ਜੀ, ਇਹ ਪਿੰਡ ਤੋਂ ਵੀ ਨਾਲ ਹੀ ਆ ਵਾਹਣ, ਤੇ ਲਿੰਕ ਰੋਡ ਦੇ ਉੱਪਰ ਆ, ਲਿੰਕ ਸੜਕ ਦੇ ਉੱਪਰ ਹੀ ਮੋਟਰ ਲੱਗੀ ਵੀ ਹੈ ਇਹਦੀ।